ਕੀ ਹੋ ਜਾਏਗਾ ਸਾਧ ਸੰਗਤ ਜੇ 5-7 ਗੱਡੀਆਂ ਲੈ ਲਈਆਂ, ਕੋਈ ਕਰੋੜ ਰੁਪਈਆ ਜਮ੍ਹਾਂ ਕਰ ਵੀ ਲਿਆ, ਕੀ ਹੋ ਜਾਏਗਾ? ਕੀ ਹੋ ਜਾਏਗਾ ਜੇ ਕੋਠੀਆਂ ਲੈ ਲਈਆਂ, ਜ਼ਮੀਨ ਬਹੁਤੀ ਖਰੀਦ ਲਈ, ਕੀ ਬਣ ਜਾਏਗਾ? ਉਹ ਬਣਨਾ ਜਿਨ੍ਹਾਂ ਕੋਲ ਛੱਪਰੀਆਂ ਸੀ, ਪਰ ਅੱਜ ਵੀ ਉਹਨਾਂ ਦੇ ਨਾਮ ਦੇ ਲੋਕਾਂ ਦੇ ਕੰਨਾਂ ਵਿੱਚ ਗੂੰਜ ਰਹੇ ਨੇ। ਬ੍ਰਹਿਮੰਡ ਵਿੱਚ ਅੱਜ ਵੀ ਉਹਨਾਂ ਦੇ ਨਾਮ ਗੂੰਜ ਰਹੇ ਨੇ। ਉਹ ਬਣਨਾ ਕਰ। ਉਹ ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨ ਪਾਤ ਨ ਆਦਰੋ ਧਿਆਨ ਭਰਮੀਨਾ। ਮਿੱਤਰ ਨ ਇਠ ਤਨ ਰੂਪਹੀਣ ਕਿਛ ਸਾਕ ਨ ਸਿੰਨਾ। ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਤਿਸ ਕੀ ਧੂੜ ਮਨ ਉਧਰੈ ਪ੍ਰਭ ਹੋਏ ਸੋ ਪ੍ਰਸੰਨਾ। ਤੂੰ ਬੰਦਗੀ ਕਰ, ਰਹਿੰਦੀ ਦੁਨੀਆ ਤੱਕ ਦਿਲਾਂ ਵਿੱਚ ਰਾਜ ਰਵੇਗਾ ਤੇ ਕੰਨਾਂ ਵਿੱਚ ਤੇਰੇ ਨਾਮ ਦੀਆਂ ਗੂੰਜਾਂ ਪੈਂਦੀਆਂ ਰਹਿਣਗੀਆਂ। ਕੌਣ ਭੁੱਲਿਆ ਹੋਇਆ ਸਾਧ ਸੰਗਤ ਜੀ, ਸੰਤ ਜੀ ਮਹਾਰਾਜ, ਸੰਤ ਬਾਬਾ ਅਤਰ ਸਿੰਘ ਜੀ ਹਨ, ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਅਲੌਹਰਾਂ ਸਾਹਿਬ ਵਾਲੇ, ਬੇਅੰਤੀ ਮਹਾਂਪੁਰਸ਼, ਕਿੰਨੇ ਕਾਰ ਸੇਵਾ ਵਾਲੇ ਮਹਾਂਪੁਰਸ਼, ਕੌਣ ਭੁੱਲਿਆ ਉਹਨਾਂ ਦੇ ਨਾਮ? ਕੀ ਸੀ ਉਹਨਾਂ ਕੋਲ? ਬਹੁਤ ਵੱਡੀਆਂ ਜਾਇਦਾਦਾਂ ਕਰਕੇ ਯਾਦ ਕਰਦਾ ਕੋਈ ਨਹੀਂ। ਉਹਨਾਂ ਪਰਮਾਤਮਾ ਦਾ ਨਾਮ ਜਪਿਆ, ਬੰਦਗੀ ਕੀਤੀ। ਮਾਂ ਕਹਿਣ ਲੱਗੀ, ਪੁੱਤਰਾ ਮੇਰੇ ਮਨ ਦੇ ਵਿੱਚ ਖਿਆਲ ਆ ਗਿਆ ਤੈਨੂੰ ਵੇਖ ਕੇ ਅੱਜ ਕਿ ਦੁਨੀਆ ਦੇ ਵਿੱਚੋਂ ਉਹ ਖੱਟੀ ਖੱਟਣਾ ਕਰ ਜਿਹਦੇ ਵਾਸਤੇ ਤੈਨੂੰ ਮਨੁੱਖਾ ਸਰੀਰ ਮਿਲਿਆ ਹੈ, ਜਾਮਾ ਮਿਲਿਆ ਹੈ। ਪਰਮਾਤਮਾ ਦੇ ਨਾਮ ਦਾ ਵਣਜ ਕਰ ਜਿਹੜੇ ਕੰਮ ਵਾਸਤੇ ਆਏ ਹੈ। ਤੇ ਮਾਂ ਨੇ ਸਮਝਾਉਣਾ ਕੀਤਾ, ਪੁੱਤਰਾ ਉਹੀ ਵਪਾਰੀ ਵਧੀਆ ਨੇ, ਤੈਨੂੰ ਵੀ ਵਪਾਰ ਕਰਨ ਵਾਸਤੇ ਪਰਮਾਤਮਾ ਨੇ ਭੇਜਿਆ। ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ ਸਭ ਮੁੱਕਦੀ ਚੱਲੀ ਰਹਿਣ। ਉਹ ਵਣਜਾਰਾ ਬਣ, ਉਹ ਵਪਾਰ ਕਰ, ਇਹਨਾਂ ਸਵਾਸਾਂ ਦੇ ਬਦਲੇ ਪਰਮਾਤਮਾ ਦਾ ਨਾਮ ਖਰੀਦਣਾ ਕਰ। ਉਹ ਸਵਾਸ ਲੇਖੇ ਵਿੱਚ ਨੇ ਜਿਨ੍ਹਾਂ ਦੇ ਨਾਲ ਪਰਮਾਤਮਾ ਦਾ ਨਾਮ ਜਪਿਆ ਜਾਵੇਗਾ।
ਉਹ ਭਲੇ ਵਣਜਾਰੇ ਨੇ ਜਪਿਆ ਹਰ ਨਾਮ ਜਿਨ੍ਹਾਂ ਨੇ, ਭਲੇ ਵਣਜਾਰੇ ਵਈ ਖੱਟਿਆ ਹਰ ਨਾਮ ਜਿਨ੍ਹਾਂ ਨੇ। ਭਲੇ ਵਣਜਾਰੇ ਜੀ।
ਭਲੇ ਵਣਜਾਰੇ ਨੇ, ਭਲੇ ਵਣਜਾਰੇ ਨੇ, ਖੱਟਿਆ ਹਰ ਨਾਮ ਜਿਨ੍ਹਾਂ ਨੇ। ਭਲੇ ਵਣਜਾਰੇ ਓ, ਖੱਟਿਆ ਹਰ ਨਾਮ ਜਿਨ੍ਹਾਂ ਨੇ। ਜਪਿਆ ਹਰ ਨਾਮ ਜਿਨ੍ਹਾਂ ਨੇ, ਖੱਟਿਆ ਹਰ ਨਾਮ ਜਿਨ੍ਹਾਂ ਨੇ। ਖੱਟਿਆ ਹਰ ਨਾਮ ਜਿਨ੍ਹਾਂ ਨੇ, ਖੱਟਿਆ ਹਰ ਨਾਮ ਜਿਨ੍ਹਾਂ ਨੇ। ਭਲੇ ਵਣਜਾਰੇ ਓ, ਖੱਟਿਆ ਹਰ ਨਾਮ ਜਿਨ੍ਹਾਂ ਨੇ। ਭਲੇ ਵਣਜਾਰੇ ਵਈ, ਖੱਟਿਆ ਹਰ ਨਾਮ ਜਿਨ੍ਹਾਂ ਨੇ।
ਜੀ ਅਹੁ ਨਿਰਮਲ ਬਾਹਰ ਹੂੰ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਈ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ, ਕਹਿ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰੂ ਨਾਲੇ। ਉਹ ਵਣਜਾਰੇ ਸੱਚੇ ਨੇ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦੀ ਖੱਟੀ ਖੱਟੀ, ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਦਾ ਵਣਜ ਕੀਤਾ। ਇਸ ਕਰਕੇ ਮਾਂ ਕਹਿਣ ਲੱਗੀ, ਪੁੱਤਰਾ, ਮੇਰੇ ਮਨ ਦੇ ਵਿੱਚ ਖਿਆਲ ਆ ਗਿਆ ਕਿ ਮੇਰੇ ਪੁੱਤ ਦਾ ਨਾਮ ਰਹਿੰਦੀ ਦੁਨੀਆ ਤੱਕ ਰਵੇ।
ਉਹ ਕਹਿਣ ਲੱਗਿਆ, ਮਾਂ ਫਿਰ ਵੀ ਐਡਾ ਵੱਡਾ ਰਾਜ ਭਾਗ ਇਹਦੇ ਕਰਕੇ ਨਹੀਂ ਰਹਿਣੇ ਦਾ। ਕਹਿੰਦੀ, ਨਹੀਂ ਨਹੀਂ, ਤੇਰੇ ਤੋਂ ਪਹਿਲਾਂ ਬਹੁਤ ਰਾਜੇ ਮਹਾਰਾਜੇ ਹੋ ਕੇ ਤੁਰ ਗਏ, ਲਓ ਲਸ਼ਕਰਾਂ ਦੇ ਖਜ਼ਾਨਿਆਂ ਦੇ ਮਾਲਕ ਉਹ ਵੀ ਇੱਥੋਂ ਤੁਰ ਗਏ, ਪਰ ਪਰਮਾਤਮਾ ਦਾ ਨਾਮ ਜਪ, ਉਹਦੇ ਕਰਕੇ ਦੁਨੀਆ 'ਚ ਨਾਮ ਰਹੇਗਾ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਪਰਮਾਤਮਾ ਦਾ ਨਾਮ ਜਪ ਤੇ ਨਾਮ ਦੀ ਵਡਿਆਈ ਹੈ। ਜਿੰਨਾ ਚਿਰ ਦੁਨੀਆ ਰਵੇਗੀ ਉਨਾ ਚਿਰ ਪਰਮਾਤਮਾ ਦਾ ਨਾਮ, ਪਰਮਾਤਮਾ ਦੇ ਨਾਮ ਨੂੰ ਜਪਣ ਵਾਲੇ ਰਹਿਣਗੇ, ਕਿਉਂਕਿ ਪਰਮਾਤਮਾ ਦੇ ਨਾਲੋਂ ਵੀ ਉਹਦਾ ਨਾਮ ਵੱਡਾ ਹੈ, ਉੱਚਾ ਹੈ। ਉੱਚੇ ਉੱਪਰ ਉੱਚਾ ਨਾਉ, ਪਰਮਾਤਮਾ ਨੂੰ ਮਿਲਾਉਣ ਵਾਲਾ ਉਹਦਾ ਨਾਮ ਹੈ। ਉਹ ਨਾਮ ਜਿਹੜਾ ਜਪ ਲਏਗਾ ਫਿਰ ਉਹਦੀ ਵੀ ਓਨੀ ਵਡਿਆਈ ਹੋਵੇਗੀ ਜਿੰਨੀ ਪਰਮਾਤਮਾ ਦੀ ਵਡਿਆਈ ਹੈ। ਇਸ ਕਰਕੇ ਮਾਂ ਨੇ ਫਿਰ ਬਚਨ ਕੀਤੇ, ਪੁੱਤਰਾ ਪਰਮਾਤਮਾ ਦੀ ਬੰਦਗੀ ਕਰ। ਕਹਿੰਦਾ, ਮਾਂ ਫਿਰ ਕਿਵੇਂ ਕਰਾਂ? ਕਹਿੰਦੇ, ਜਾ ਫਿਰ ਜਾ ਕੇ ਭਗਵਾ ਵੇਸ ਧਾਰਨ ਕਰ ਲੈ, ਚੋਲਾ ਪਾ ਲੈ, ਬਾਣਾ ਪਾ ਲੈ ਤੇ ਛੱਡ ਦੇ ਰਾਜ ਭਾਗ ਨੂੰ। ਸਾਰਾ ਰਾਜ ਭਾਗ ਛੱਡ ਕੇ ਮਾਂ ਦੀ ਸਿੱਖਿਆ ਦੇ ਨਾਲ ਫਿਰ ਗੋਰਖਨਾਥ ਦਾ ਜਾ ਕੇ ਚੇਲਾ ਬਣਿਆ। ਜਦੋਂ ਕਥਾ ਆਉਂਦੀ ਹੈ ਨਾ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭਾਈ ਮਰਦਾਨਾ ਜੀ ਪੁੱਛਦੇ ਨੇ, ਪਾਤਸ਼ਾਹ ਤੁਹਾਨੂੰ ਬੜੇ ਸਿੱਧ ਮਿਲੇ, ਜੋਗੀ ਮਿਲੇ, ਨਾਥ ਮਿਲੇ, ਤੇ ਇਹਨਾਂ ਵਿੱਚੋਂ ਜੋਗੀ ਕਿਹੜਾ ਪਹੁੰਚਿਆ ਹੋਇਆ ਮਿਲਿਆ? ਉਹਦੇ ਵਿੱਚ ਫਿਰ ਮਹਾਰਾਜ ਜੀਆਂ ਨੇ ਨਾਮ ਲਿਖਿਆ, ਕਹਿੰਦੇ ਵੀ ਗੋਪੀ ਚੰਦ ਜਿਹੜਾ ਹੈ ਪੁੱਗ ਗਿਆ ਹੈ। ਇਹ ਕਥਾ ਵਿੱਚ ਆਉਂਦਾ ਜਦੋਂ ਗੋਪੀ ਚੰਦ ਪੁੱਗਿਆ ਹੋਇਆ ਹੈ। ਇਸ ਕਰਕੇ ਜੇ ਬਾਬੇ ਫਰੀਦ ਸਾਹਿਬ ਨੂੰ ਮਾਂ ਨੇ ਸਿੱਖਿਆ ਦਿੱਤੀ ਤੇ ਰਾਜੇ ਗੋਪੀ ਚੰਦ ਨੂੰ ਮਾਂ ਨੇ ਸਿੱਖਿਆ ਦਿੱਤੀ, ਤੇ ਉਹ ਦੇਖ ਲਓ ਫਿਰ ਉਹ ਜੋਗੀ ਬਣ ਗਿਆ, ਰਾਜ ਭਾਗ ਛੱਡਤਾ, ਸਭ ਕੁਝ ਛੱਡ ਦਿੱਤਾ। ਇਹ ਦੋ ਮਾਵਾਂ ਦੁਨੀਆ ਵਿੱਚ ਪਹਿਲੇ ਨੰਬਰ ਤੇ ਗਿਣੀਆਂ ਜਾਂਦੀਆਂ ਨੇ, ਦੋ ਮਾਤਾ। ਅਗਲੀ ਜਿਹੜੀ ਮਾਤਾ ਫਿਰ ਉਹ ਧਰੂ ਦੀ ਮਾਤਾ ਹੈ, ਉਹਦਾ ਅੱਧਾ ਨੰਬਰ ਕੱਟਿਆ ਜਾਂਦਾ ਹੈ। ਲਗਨ ਤੇ ਲਾ ਦਿੱਤੀ, ਪਰ ਲਗਨ ਲਾ ਕੇ ਫਿਰ ਮੋਹ ਜਾਗ ਪਿਆ, ਮਮਤਾ ਜਾਗ ਪਈ। ਜੇ ਤੂੰ ਚਲਿਆ ਗਿਆ ਨਾਮ ਜਪਣ ਵਾਸਤੇ ਜੰਗਲਾਂ ਨੂੰ, ਤੇ ਮੇਰੇ ਕੋਲ ਕੌਣ ਰਵੇਗਾ?
ਭਾਈ ਗੁਰਦਾਸ ਜੀ ਵਾਰ ਲਿਖਦੇ ਨੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਵੀ ਨਾਂ ਲੈ ਕੇ ਸੰਬੋਧਨ ਕਰਦੇ ਨੇ। ਭਾਈ ਗੁਰਦਾਸ ਜੀ ਵਾਰ ਲਿਖਦੇ ਨੇ, ਤਰੂ ਹੱਸਦਾ ਘਰ ਆਇਆ, ਕਰ ਪਿਆਰ ਪਿਓ ਕੁੱਛੜ ਲੀਤਾ, ਬਾਹੋਂ ਪਕੜ ਉਠਾਲਿਆ, ਮਨ ਵਿੱਚ ਰੋਸ ਮਤਰੇਈ ਕੀਤਾ। ਡੱਡੋ ਲੀਕਾ ਮਾਂ ਪੁੱਛੇ, ਤੂੰ ਸੁਆਣੀਏ ਕਿਸ ਰੀਤਾ? ਸੁਆਣੀਆਂ ਮੈਂ ਜਨਮ ਦੀ ਨਾਮ ਨਾ ਭਗਤੀ ਕਰਮ ਦ੍ਰਿੜੀਤਾ। ਕਿਸੇ ਉਦਮ ਤੇ ਰਾਜ ਮਿਲੈ, ਸ਼ਤਰੂ ਤੇ ਸਭ ਹੋਵਣ ਮੀਤਾ। ਪਰਮੇਸ਼ਰ ਆਰਾਧੀਐ, ਜਿੱਦੂ ਹੋਈਐ ਪਤਿਤ।